ਉਹ ਸੱਪ।
ਸੱਪ ਦੇਖੀ ਦੇਖੀ ਦੇਖੀ, ਸੱਪ ਨਾਲ ਖੇਲਦੇ। ਫੜ ਆ ਗਈ, ਦੇਖੋ ਬਾਈ ਸ਼ੇਰਨੀ। ਸਤਿ ਸ੍ਰੀ ਅਕਾਲ ਬਾਬਿਓ, ਕੀ ਹਾਲ ਚਾਲ ਆ ਤੁਹਾਡਾ ਸਾਰੇ ਦਾ? I hope ਤੁਸੀਂ ਵਧੀਆ ਹੋਣਗੇ। ਸੋ ਬਾਬਿਓ, ਅੱਜ ਆਪਾਂ ਕਰਾਂਗੇ prank, ਠੀਕ ਹੈ ਜੀ। prank ਕਰਾਂਗੇ ਆਪਾਂ ਨਕਲੀ ਸੱਪ ਦੇ ਨਾਲ। ਸੱਪ ਦੇਖ ਸਕਦੇ ਤੁਸੀਂ, ਓਰੀਜਨਲ ਇਹ ਲੱਗਦਾ ਇਹ ਚੀਜ਼, ਜਿਹੜਾ ਦੇਖੂਗੇ ਉਹਨੂੰ ਡਰੂੰਗਾ ਜ਼ਰੂਰ ਹੈ। ਸੋ ਅੱਜ ਇੱਕ ਵਾਰ ਦੇਖਦੇ ਨਿਆਣਿਆਂ ਨਾਲ prank ਕਰਕੇ। ਸੋ ਠੀਕ ਹੈ ਜੀ, video ਚ ਐਂਡ ਤੱਕ ਬਣੇ ਰਹਿਣਾ। ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ video ਨੂੰ। ਸੋ ਚੰਗਾ ਜੀ, ਸੋ ਕਰਦੇ ਫਿਰ ਸਟਾਰਟ। ਲਓ ਵੀ ਮਿੱਤਰੋ, ਆ ਆਪਣਾ ਹੈਗਾ ਸੱਪ, ਠੀਕ ਹੈ ਜੀ। ਸੋ ਇਹਨੂੰ ਬੰਨਾਂਗੇ ਆਪਾਂ ਪਹਿਲਾਂ ਇਹਦੇ ਨਾਲ, ਜਿਹੜੀ ਰੀਲ ਲੈਂਦੀ ਆਪਾਂ ਨੇ ਧਾਗੇ ਦੀ, ਹੈ ਨਾ, ਇਹਨੂੰ ਬੰਨਾਂਗੇ, ਠੀਕ ਹੈ ਜੀ। ਲਓ ਵੀ ਬਾਬੇ, ਆਪਾਂ ਨੇ ਬੰਨ ਲਿਆ ਵੀ ਦਿਖੇ ਵੀ ਨਾ ਤਾਂ। ਸੋ ਬਾਬੇ, ਹੁਣ ਚੱਲਦੇ ਆਪਾਂ ਪਹਿਲਾਂ ਗੁਆਂਢੀਆਂ ਦੇ, ਦੇਖਦੇ ਕਿੱਥੇ ਆ ਨਾ ਨਿਆਣੇ। ਸੋ ਗੁਆਂਢੀਆਂ ਦੇ ਨਿਆਣੇ ਨਾਲ prank ਕਰਾਂਗੇ। ਪਹਿਲਾਂ ਗੁਆਂਢੀਆਂ ਦੇ ਨਿਆਣੇ ਚੈੱਕ ਕਰਦੇ ਵੀ ਕਿੱਥੇ ਆ, ਫਿਰ ਉਹਨਾਂ ਨੂੰ ਇਹਨੂੰ ਹੌਲੀ ਹੌਲੀ ਉਹਨਾਂ ਦੇ ਘਰਾਂ ਛੱਡਣਾ ਆਪਾਂ ਨੇ, ਠੀਕ ਹੈ ਜੀ। ਸੋ ਫਿਰ ਦੇਖਦੇ ਕੀ ਰਿਐਕਸ਼ਨ ਆਉਂਦਾ, ਚੱਲਦੇ ਫਿਰ। ਮੈਂ ਜਪਨਾਜ ਨੂੰ ਬੁਲਾ ਰਿਹਾ ਮਿੱਤਰੋ, ਪਰ ਜਪਨਾਜ ਆਉਂਦੀ ਨਹੀਂ ਹੈਗੀ, ਠੀਕ ਹੈ। ਕਹਿੰਦੀ ਰੋਟੀ ਖਾ ਕੇ ਆਉਂਦੀ ਆ। ਮਿੱਤਰੋ, ਮੈਂ ਜਪਨਾਜ ਨੂੰ ਬੁਲਾ ਰਿਹਾ ਉੱਪਰ, ਜਪਨਾਜ ਕੌਰ ਮਹਾਲ ਨੂੰ, ਠੀਕ ਹੈ ਜੀ। ਬੱਚੀ ਹੈ ਛੋਟੀ ਜਿਹੀ, ਆਪਣੇ ਭਰਾ ਦੀ ਕੁੜੀ ਆ, ਹੈ ਨਾ। ਅਤੇ ਉਹਨੂੰ ਪਹਿਲਾਂ prank ਉਹਦੇ ਨਾਲ ਕਰਨਾ ਆਪਾਂ ਨੇ। ਉਹ ਕਹਿੰਦੀ ਵੀ ਰੋਟੀ ਖਾ ਕੇ ਆਉਂਦੀ ਆ ਮੈਂ। ਸੋ ਮੈਨੂੰ ਬਹੁਤ ਐਕਸਾਈਟਿਡ ਆ ਬਾਈ ਵੀ ਹਾਂ ਵੀ ਉੱਪਰ ਆਉਂਗੇ, ਕੀ ਰਿਐਕਸ਼ਨ ਹੋਣਗੇ ਜਪਨਾਜ ਦੇ। ਇਹਨੂੰ ਮੈਂ ਪਹਿਲਾਂ ਪਹਿਲਾਂ ਸੱਪ ਨੂੰ ਰੱਖ ਲਵਾਂ ਛੇਤੀ ਉੱਥੇ ਜਿੱਥੇ ਰੱਖਣਾ, ਠੀਕ ਹੈ ਜੀ। ਉਹ ਵੀ ਮਿੱਤਰੋ, ਆਪਾਂ ਨੇ ਸੱਪ ਪੂਰੀ ਤਿਆਰੀ ਨਾਲ ਰੱਖਿਆ ਉਰੇ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਆ, ਉਹ ਉੱਥੇ ਤੇ ਜਪਨਾਜ ਨੇ ਆਉਣਾ ਉੱਧਰ ਤੇ, ਠੀਕ ਹੈ ਜੀ। ਅਤੇ ਇੱਧਰ ਉਹਦੇ ਵੱਲ ਨੂੰ ਹੀ ਸੱਪ ਰੱਖਿਆ ਆਪਾਂ ਨੇ ਨਕਲੀ, ਠੀਕ ਹੈ ਜੀ। ਬਸ ਉਹਨੂੰ ਦੇਖਦੇ ਰਿਐਕਸ਼ਨ ਉਹਦਾ, ਪਰ ਐਂ ਆ ਵੀ ਜ਼ਿਆਦਾ ਡਰ ਨਾ ਜਾਵੇ, ਆਪਾਂ ਪਹਿਲਾਂ ਹੀ ਦੱਸ ਦੇਣਾ ਉਹਨੂੰ ਨਕਲੀ ਇਹ। ਠੀਕ। ਲਓ ਵੀ ਬਾਬੇ, ਉਹ ਜਪਨਾਜ ਆ ਰਹੀ ਹੈ, ਠੀਕ ਹੈ ਜੀ। ਉਹ ਸੱਪ ਆਪਣਾ ਪਿਆ ਉੱਧਰ ਤੇ ਜਪਨਾਜ ਨੇ ਆਉਣਾ। ਅਤੇ ਆ ਜਾ ਆ ਜਾ, ਥੱਲੇ ਦੇਖ ਕੀ ਹੈ ਸਾਹਮਣੇ ਸਾਹਮਣੇ। ਹਾਂ, ਆ ਜਾ ਇੱਧਰ ਨੂੰ ਆ ਜਾ। ਉਹ ਨਕਲੀ ਹੈ, ਨਕਲੀ ਹੈ। ਆ ਦੇਖ, ਆ ਦੇਖ, ਮੈਂ ਫੜਿਆ ਵਾ, ਆ ਦੇਖਿਆ, ਆ ਦੇਖ ਨਕਲੀ ਆ, ਦੇਖ ਮੇਰੇ ਹੱਥ 'ਚ ਧਾਗਾ। ਹਾਂ, ਆ ਦੇਖ, ਦਿਖਦਾ ਨਹੀਂ ਧਾਗਾ? ਆ ਜਾ, ਹੁਣ ਤਾਂ ਆ ਸਕਦੀ ਆ, ਨਕਲੀ ਆ। ਆ ਦੇਖ, ਮੈਂ ਫੜਦੇ ਇਹਨੂੰ। ਹਾਂਜੀ ਬਾਬੇ, ਉਸ ਤੁਸੀਂ ਦੇਖ ਹੀ ਸਕਦੇ ਆ, ਜਪਨਾਜ ਡਰ ਗਈ ਪੂਰੀ, ਠੀਕ ਹੈ ਜੀ। ਤੇ ਸੱਪ ਦੇਖ ਕੇ ਮੈਂ ਉਹਨੂੰ ਦਿਖਾਇਆ ਵੀ ਨਕਲੀ ਆ, ਨਹੀਂ ਮੰਨਦੀ, ਨਹੀਂ, ਡਰ ਗਈ ਵਿਚਾਰੀ। ਹੁਣ ਮੈਂ ਮਨਾ ਕੇ ਆਉਂਦਾ ਉਹਨੂੰ। ਡਰਦੀ ਆ, ਆਹ ਡਰ ਗਈ ਆਹ ਕੁੜੀ ਆਪਣੀ।
ਉਹ ਨਕਲੀ।
ਹੈਂ, ਆ ਲੈ ਫੜ ਫੜ ਫਿਰ, ਨਕਲੀ ਆ, ਫੜ। ਆ ਗਈ, ਦੇਖੋ ਬਾਈ ਸ਼ੇਰਨੀ। ਡਰ।
ਮੈਂ ਤਾਂ ਫੜ ਲਈ।
ਤੂੰ ਫੜ ਤੇ ਤੈਨੂੰ ਦੇਣਾ ਇਹ ਆ ਲੈ ਗਿਫਟ। ਲਓ ਜੀ, ਜਪਨਾਜ ਆ ਗਈ ਮਿੱਤਰੋ। ਪਹਿਲਾਂ ਡਰਦੀ ਸੀ, ਹਾਂ ਹੁਣ ਤਾਂ ਨਹੀਂ ਡਰ ਲੱਗਦਾ, ਪੱਕੀ ਗੱਲ ਆ। ਠੀਕ ਆ, ਦੇਖ ਸਕਦੇ ਕੁੜੀਆਂ ਨਹੀਂ ਡਰਦੀਆਂ, ਦੇਖੋ ਸਾਡੇ ਪਿੰਡ ਵਾਲੀਆਂ, ਠੀਕ ਹੈ ਜੀ। ਜਪਨਾਜ ਥੋੜੀ ਜਿਹੀ ਡਰ ਗਈ ਪਰ ਬਾਅਦ ਚ ਹੁਣ ਠੀਕ। ਦੇਖ ਸਕਦੇ ਆ, ਆਹ ਕੁੜੀਆਂ ਆ ਗਈਆਂ ਨਾਲੇ ਆਪਣੇ, ਠੀਕ ਹੈ, ਤੇ ਨਿਆਣੇ ਨਾਲ ਆਪਣੇ, ਤੇ ਇਹ ਡਰੇ ਨੀ, ਇਹ ਡਰ ਗਈ ਇੱਕ ਕੁੜੀ ਆਪਣੀ ਜਪਨਾਜ। ਤੇ ਆਹ ਦੁਨੀਆ ਨੂੰ ਪਤਾ ਲੱਗਿਆ ਕਿ ਨਕਲੀ ਇਹ, ਤਾਂ ਕਰਕੇ ਇਹ ਡਰੇ ਨਹੀਂ ਹੈਗੇ। ਸੋ ਆਪਾਂ ਹੁਣ ਕੋਠੇ ਤੇ ਆ ਗਏ, ਪਹਿਲਾਂ ਇਹਨੂੰ ਮਨਾ ਕੇ ਥੱਲੇ ਤੇ ਲਿਆਂਦਾ ਤੇ ਦੱਸਿਆ ਨਕਲੀ ਆ ਸੱਪ, ਤਾਂ ਕਰਕੇ ਆਏ ਆ, ਠੀਕ ਹੈ ਜੀ। ਉਹ ਪੂਰੇ ਡਰ ਗਏ ਤੇ ਇਹ ਹਨਾ
ਉਹ ਸੱਪ।
ਸੱਪ ਦੇਖੀ ਦੇਖੀ ਦੇਖੀ, ਸੱਪ ਨਾਲ ਖੇਲਦੇ ਆ ਤੁਸੀਂ, ਸੱਪ ਨਾਲ। ਤੇਰਾ ਨਾਮ ਕੀ ਹੈ?
ਅਮਨ।
ਤੇਰਾ ਨਾਮ
ਮਨਜੀਤ।
ਕੀ?
ਮਨਜੀਤ।
ਮਨਜੀਤ। ਤੇਰਾ ਨਾਮ?
ਜਪਨਾਜ।
ਜਪਨਾਜ ਕੌਰ ਮਹਲ, ਮਨਜੀਤ ਤੇ ਅਮਨ। ਕਿਆ ਨਾਮ ਹੈ ਇਹਦਾ?
ਅਮਨ।
ਅਮਨ। ਤੁਹਾਨੂੰ ਡਰ ਨਹੀਂ ਲੱਗਿਆ ਸੱਪ ਦੇ?
ਨਹੀਂ।
ਹੈਂ? ਲਓ ਵੀ ਮਿੱਤਰੋ, ਇਹ ਆਪਣੇ ਪਿੰਡ ਦੇ ਬਾਲ ਬੱਚੇ ਗੁਆਂਢੀਆਂ ਦੇ, ਠੀਕ ਹੈ ਜੀ। ਸੋ ਇਹ ਨਹੀਂ ਡਰਦੇ ਬਾਈ ਸੱਪ ਤੇ, ਤੁਸੀਂ ਦੇਖ ਹੀ ਲਿਆ ਹੋਣਾ। ਸੋ ਡਰਦੀ ਤੂੰ?
ਆ ਫੋਨ ਗਿਰ ਗਿਆ, ਆ ਫੋਨ ਗਿਰ ਗਿਆ।
ਡਰਦੀ ਐ ਸੱਪ ਤੇ, ਡਰਦੀ ਐ ਤੂੰ।
ਮੈਂ ਨਹੀਂ ਡਰਦੀ।
ਤੂੰ ਡਰਦੀ ਐ? ਡਰਦੀ ਐ। ਜੇ ਮੈਂ ਨਾ ਦੱਸਦਾ ਫਿਰ ਤੁਸੀਂ ਡਰ ਜਾਣਾ ਤਾਂ। ਜੇ ਮੈਂ ਨਾ ਦੱਸਦਾ ਇਹਨਾਂ ਨੇ ਡਰ ਜਾਣਾ ਤਾਂ। ਮਿੱਤਰੋ ਸੱਪ ਤੇ ਤੁਸੀਂ ਦੇਖ ਲਿਆ ਅੱਜ ਦਾ prank. ਸੋ video ਨੂੰ ਕਰੋ ਲਾਈਕ ਸ਼ੇਅਰ ਦੱਬ ਕੇ, ਠੀਕ ਹੈ ਜੀ। ਸੋ ਆ ਦੇਖੋ, ਲੈ ਜਾ ਇਹਨੂੰ, ਇਹਨੂੰ ਲੈ ਜਾ ਸੱਪ ਨੂੰ, ਨਾਲੇ ਥੱਲੇ ਨੂੰ ਲੈ ਜਾਓ, ਲੈ ਜਾ ਲੈ ਜਾ, ਸ਼ਾਬਾਸ਼, ਲੈ ਜਾਓ ਲੈ ਜਾਓ, ਜਾਓ ਜਾਓ ਥੱਲੇ ਜਾਓ, ਸ਼ਾਬਾਸ਼, ਜਾਓ ਖੇਲੋ ਥੱਲੇ ਖੇਲੋ।